ਲੁਧਿਆਣਾ ਦੇ ਜਵੱਦੀ ਨੇੜੇ ਨਹਿਰ ਦੇ ਕੋਲ ਇੱਕ ਤੇਜ਼ ਰਫ਼ਤਾਰ ਟਿੱਪਰ ਨੇ ਚਾਰ ਗੱਡੀਆਂ ਨੂੰ ਟੱਕਰ ਮਾਰ ਦਿੱਤੀ, ਜਿਸ ਨਾਲ ਗੱਡੀਆਂ ਦਾ ਵੱਡਾ ਨੁਕਸਾਨ ਹੋ ਗਿਆ। ਹਾਲਾਂਕਿ ਇਸ ਵਿੱਚ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਮਾਮੂਲੀ ਸੱਟਾਂ ਜ਼ਰੂਰ ਵੱਜੀਆਂ ਨੇ, ਜੋ ਕਿ ਕਾਰ ਚਾਲਕਾਂ ਦੇ ਲੱਗੀਆਂ। ਇਸ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਟਿੱਪਰ ਚਾਲਕ ਨੂੰ ਮੌਕੇ ਤੇ ਫੜ ਲਿਆ ਗਿਆ ਤੇ ਉਸਨੇ ਆਪਣੀ ਗਲਤੀ ਵੀ ਮੰਨੀ ਹੈ। ਕਾਰ ਚਾਲਕਾਂ ਨੇ ਦੱਸਿਆ ਕਿ ਸਾਰੀ ਗਲਤੀ ਟਿੱਪਰ ਵਾਲੇ ਦੀ ਹੈ। ਉਹਨਾਂ ਦੱਸਿਆ ਕਿ ਉਹ ਬਹੁਤ ਤੇਜ਼ ਰਫ਼ਤਾਰ ਚ ਆ ਰਿਹਾ ਸੀ, ਉਸ ਦਾ ਟਿੱਪਰ ਉਦੋਂ ਹੀ ਰੁਕਿਆ ਜਦ ਪੂਰੀ ਗੱਡੀ ਦੇ ਵਿੱਚ ਆ ਕੇ ਵੱਜ ਗਿਆ। ਉਹਨਾਂ ਕਿਹਾ ਕਿ ਉਸਨੇ ਕਈ ਗੱਡੀਆਂ ਨੂੰ ਸਾਈਡ ਮਾਰੀ। ਉਹਨਾਂ ਇਹ ਵੀ ਕਿਹਾ ਕਿ ਗੱਡੀਆਂ ਦਾ ਵੱਡਾ ਨੁਕਸਾਨ ਹੋਇਆ।
ਸਰ, ਮੈਂ ਇੱਧਰੋਂ ਆ ਰਿਹਾ ਸੀ ਜਵੱਦੀ ਵੱਲੋਂ ਜੀ, ਇੱਧਰ ਵੇਰਕਾ ਵਾਲੀ ਸਾਈਡ ਵੇਰਕਾ ਵਾਲੀ ਸਾਈਡ ਜਾ ਰਿਹਾ ਸੀਗਾ ਤੇ ਉਧਰੋਂ ਟਰੱਕ ਆ ਰਿਹਾ ਸੀ ਮਿੱਟੀ ਦਾ ਭਰਿਆ ਹੋਇਆ, ਰੇਤੇ ਦਾ।
ਅੱਛਾ ਅੱਛਾ
ਓਵਰ ਸਪੀਡ ਤੇ ਸੀਗਾ, ਉਹਦੇ ਕੋਲ ਕੰਟਰੋਲ ਨਹੀਂ ਹੋਇਆ। ਉਹਨੇ ਉਧਰੋਂ ਆਂਦੇ ਆਂਦੇ ਪਹਿਲੇ ਇੱਕ ਸਿਆਜ਼ ਗੱਡੀ 'ਚ ਮਾਰਿਆ, ਉਹਦੇ ਕੋਲ ਕੰਟਰੋਲ ਨਹੀਂ, ਉਹਨੇ ਸਟੀਅਰਿੰਗ ਘੁਮਾ ਕੇ ਮ, ਸਿੱਧੀ ਲੈ ਕੇ ਮੇਰੀ ਗੱਡੀ ਮਾਰੀ। ਮੇਰੀ ਗੱਡੀ ਉਹ ਖੰਭੇ ਕੋਲ ਵੱਜੀ ਸੀ, ਉੱਥੋਂ ਗੱਡੀ ਜੰਪ ਕਰਕੇ ਇੱਥੇ ਆ ਕੇ ਵੱਜੀ ਆ। ਉਹ ਸਾਰੇ ਏਅਰ ਬੈਗ ਖੁੱਲ ਗਏ, ਬਹੁਤ ਮੁਸ਼ਕਿਲ ਨਾਲ ਬਚਾਅ ਹੋਇਆ ਜੀ।
ਨੁਕਸਾਨ ਕਿੰਨਾ ਹੈ?
ਸਰ, ਸਾਰੀ ਗੱਡੀਆਂ ਦੇਖੋ, ਤੁਸੀਂ ਦੇਖ ਸਕਦੇ ਹੋ, ਗੱਡੀ ਟੋਟਲੀ ਲਾਸ ਹੈ ਜੀ।
ਤੁਹਾਨੂੰ ਤਾਂ ਕੁਛ ਹੈ?
ਨਹੀਂ, ਬਚਾ ਰਹਿ ਗਿਆ ਜੀ।
ਏਅਰ ਬੈਗ ਖੁੱਲ ਗਏ ਸੀ?
ਏਅਰ ਬੈਗ ਖੁੱਲ ਗਏ ਸੀ ਤਾਂ ਬਚਾ ਰਹਿ ਗਿਆ।
ਅੱਛਾ, ਕਿੰਨੇ ਵਜੇ ਦੀ ਗੱਲ ਹੈ?
ਹਾਂਜੀ। ਸਰ, ਇਹ ਸਾਢੇ ਨੌ ਵਜੇ ਦੀ ਗੱਲ ਹੈ ਜੀ। ਨੌ ਵੱਜ ਕੇ ਪੈਂਤੀ ਮਿੰਟ ਤੇ ਅਸੀਂ ਸੌ ਨੰਬਰ ਤੇ ਕੰਪਲੇਂਟ ਲਗਾਈ, ਪਰ ਪੁਲਿਸ ਵੱਲੋਂ ਬਹੁਤ ਢਿੱਲ ਕੀਤੀ ਗਈ ਹੈ। ਸਾਢੇ ਦਸ ਵਜੇ ਤੇ ਪੁਲਿਸ ਮੁਲਾਜ਼ਮ ਆਏ ਹੈ ਜੀ।
ਠੀਕ ਹੈ।
ਮੇਰੀ ਸਿਸਟਰ ਸੀ ਜੀ, ਮੈਂ ਆਪਣੀ ਸਿਸਟਰ ਨੂੰ ਛੱਡਣ ਚੱਲਾ ਸੀਗਾ।
ਠੀਕ ਨੇ ਉਹ?
ਹਾਂ, ਨਹੀਂ, ਕੋਈ ਨੁਕਸਾਨ ਨਹੀਂ ਹੋਇਆ ਜੀ, ਸਭ ਸਹੀ ਹੈ ਜੀ।
ਗੱਡੀ ਦਾ ਨੁਕਸਾਨ
ਗੱਡੀ ਟੋਟਲੀ ਲਾਸ ਆ, ਤੁਸੀਂ ਦੇਖ ਸਕਦੇ ਹੋ, ਸਾਰਾ ਗੁ- ਗੱਡੀ ਟੁੱਟ ਗਈ, ਇੰਜਨ ਗਿਰ ਗਿਆ, ਅੰਦਰੋਂ ਏਅਰ ਓਅਰ ਬੈਗ ਖੁੱਲ ਗਏ।
ਕੀ ਨਾਮ ਹੈ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਮੈਂ ਮੋਗੇ ਤੋਂ ਰਹਿਣ ਵਾਲਾ ਹਾਂ।
ਅੱਛਾ ਜੀ, ਕੀ ਹੋਇਆ ਕੀ ਹੈ ਜੀ?
ਹੋਇਆ ਜੀ, ਅਸੀਂ ਧੂਰੀ ਸਾਈਡ ਤੋਂ ਆ ਰਹੇ ਸੀ, ਵੇਰਕਾ ਪੁਆਇੰਟ ਵੱਲ ਜਾ ਰਹੇ ਸੀ, ਫਿਰੋਜ਼ਪੁਰ ਰੋਡ ਵਾਲੇ। ਟਿੱਪਰ ਆ ਰਿਹਾ ਸੀਗਾ, ਬਹੁਤ ਲੋਡ ਸੀਗਾ ਟਿੱਪਰ।
ਹਾਂਜੀ।
ਇਹਨੇ ਸਭ ਤੋਂ ਪਹਿਲਾਂ ਸਿਆਜ ਗੱਡੀ ਨੂੰ ਸਾਈਡ ਮਾਰ ਕੇ ਜਦੋਂ ਉਹਨੇ ਕੱਟ ਮਾਰਿਆ, ਕੱਟ ਮਾਰ ਕੇ ਮੇਰੀ ਗੱਡੀ ਦੇ ਵਿੱਚ ਮਾਰਿਆ। ਮੈਨੂੰ ਪਤਾ ਲੱਗ ਗਿਆ ਵੀ ਟਰਾ- ਅਹ ਟਰਾਲਾ ਆ ਰਿਹਾ, ਮੈਂ ਥੋੜੀ ਜਿਹੀ ਗੱਡੀ ਭਜਾ ਲਈ। ਉਦੋਂ ਬਾਅਦ ਇਹ ਵੀਰੇ ਦੀ ਬਰੀਜਾ ਗੱਡੀ ਆਉਂਦੀ ਸੀ, ਜਿਹੜੀ ਟੋਟਲੀ ਲਾਸ ਕਰਤੀ। ਟਿੱਪਰ ਤਾਂ ਰੁਕਿਆਗਾ ਜੇ ਗੱਡੀ ਉਹਦੇ ਵਿੱਚ ਵੱਜੀ ਆ, ਜਮਾਂ ਹੀ ਗੱਡੀ ਟੋਟਲ ਬਰੀਜਾ ਇਹਨੇ ਲਾਸ ਕਰਤੀ। ਔਰ ਸਾਰਾ ਕਸੂਰ ਇਹ ਟਿੱਪਰ ਵਾਲੇ ਦਾ, ਉਹ ਮੰਨ ਵੀ ਰਿਹਾ, ਕਹਿੰਦਾ ਮੇਰਾ ਟਿੱਪਰ ਵੀ ਓਵਰਲੋਡ ਆ ਸੀ, ਮੈਂ ਤੇਜ਼ ਸੀਗਾ, ਮੇਥੋਂ ਬ੍ਰੇਕ ਨਹੀਂ ਲੱਗੇ ਔਰ ਕਾਫੀ ਨੁਕਸਾਨ ਕਰਤਾ। ਹਰੇਕ ਗੱਡੀ ਦਾ ਚਾਰ ਤੋਂ ਪੰਜ ਲੱਖ ਦਾ ਨੁਕਸਾਨ ਕਰਤਾ, ਟੋਟਲੀ ਲਾਸ ਹੀ ਕਰਤਾ ਇਹਨੇ ਗੱਡੀ।
ਕਿੰਨੀਆਂ ਗੱਡੀਆਂ ਵਿੱਚ ਮਾਰਿਆ ਨੇ?
ਇਹਨੇ ਚਾਰ ਗੱਡੀਆਂ 'ਚ ਮਾਰਿਆ ਸੀਗਾ ਜੀ, ਇੱਕ ਥਾਰ ਸੀ, ਸਿਆਜ ਸੀ, ਬਰੀਜਾ ਸੀ ਤੇ ਟਾਟਾ ਦੀ ਪੰਚ ਸੀ।
ਕਿੰਨੇ ਵਜੇ ਦੀ ਗੱਲ ਹੈ?
ਇਹ ਪੂਰੀ ਜਿਹੜੀ ਗੱਲ ਹੈ ਜੀ, ਇਹ ਸਾਢੇ ਨੌ ਵਜੇ ਐਕਸੀਡੈਂਟ ਹੋਇਆ ਸੀਗਾ।
ਅੱਛਾ ਜੀ।
ਤਕਰੀਬਨ ਮੁਲਾਜ਼ਮ ਸਾਢੇ ਦਸ ਵਜੇ ਪਹੁੰਚੇ, ਇੱਕ ਘੰਟਾ ਪੂਰੇ ਰੋਡ ਜਾਮ ਹੋ ਗਏ, ਕੋਈ ਮੁਲਾਜ਼ਮ ਨਹੀਂ ਆਏ।
ਕਿਹੜੀ ਜਗ੍ਹਾ ਕਿਹੜੀ ਹੈ?
ਇਹ ਸ਼ਾਇਦ ਜੀ ਲੁਧਿਆਣੇ ਦਾ ਬਾਈਪਾਸ ਆ, ਦੱਖਣੀ ਬਾਈਪਾਸ, ਪੰਚਮ ਹਸਪੀਟਲ, ਜਿੱਧਰ ਮੈਨੂੰ ਲੱਗਦਾ ਪੱਖੋਵਾਲ ਨੂੰ ਜਾਂਦਾਗਾ ਰੋਡ।
ਜਵੱਦੀ, ਜਵੱਦੀ ਕੋਲੇ?
ਹਾਂ, ਜਵੱਦੀ ਕੋਲੇ ਜੀ।
ਅੱਛਾ, ਤੇ ਤੁਸੀਂ ਕਿੱਧਰੋਂ ਆ ਰਹੇ?
ਅਸੀਂ ਇੱਧਰੋਂ ਆ ਰਹੇ ਸੀ ਦੋਰਾਹੇ ਵਾਲੀ ਸਾਈਡ ਤੋਂ ਜੀ, ਫਿਰੋਜ਼ਪੁਰ ਨੂੰ ਬਾਈਪਾਸ ਤੇ।
ਕੀ ਲੱਗਦਾ ਤੁਹਾਨੂੰ ਕਿ ਜਦ ਨਸ਼ਾ ਨੁਸ਼ਾ ਤਾਂ ਨਹੀਂ ਕੀਤਾ ਸੀ ਕੁਝ ਏਦਾਂ ਕਰਕੇ?
ਨਹੀਂ, ਨਸ਼ਾ ਨਹੀਂ ਕੀਤਾ ਸੀਗਾ ਜੀ। ਇਹਦੀ ਗੱਡੀ ਵੀ ਓਵਰਲੋਡ ਸੀ, ਗੱਡੀ ਤੇਜ਼ ਸੀ, ਇਹ ਤੋਂ ਬ੍ਰੇਕ ਨਹੀਂ ਲੱਗੇਗੇ।
ਸਰ, ਮੈਂ ਇੱਧਰੋਂ ਆ ਰਿਹਾ ਸੀ ਜਵੱਦੀ ਵੱਲੋਂ ਜੀ, ਇੱਧਰ ਵੇਰਕਾ ਵਾਲੀ ਸਾਈਡ ਵੇਰਕਾ ਵਾਲੀ ਸਾਈਡ ਜਾ ਰਿਹਾ ਸੀਗਾ ਤੇ ਉਧਰੋਂ ਟਰੱਕ ਆ ਰਿਹਾ ਸੀ ਮਿੱਟੀ ਦਾ ਭਰਿਆ ਹੋਇਆ, ਰੇਤੇ ਦਾ।
ਅੱਛਾ।
ਓਵਰ ਸਪੀਡ ਤੇ ਸੀਗਾ, ਉਹਦੇ ਕੋਲ ਕੰਟਰੋਲ ਨਹੀਂ ਹੋਇਆ। ਉਹਨੇ ਉਧਰੋਂ ਆਂਦੇ ਆਂਦੇ ਪਹਿਲੇ ਇੱਕ ਸਿਆਜ਼ ਗੱਡੀ 'ਚ ਮਾਰਿਆ, ਉਹਦੇ ਕੋਲ ਕੰਟਰੋਲ ਨਹੀਂ, ਉਹਨੇ ਸਟੀਅਰਿੰਗ ਘੁਮਾ ਕੇ ਮ, ਸਿੱਧੀ ਲੈ ਕੇ ਮੇਰੀ ਗੱਡੀ ਮਾਰੀ। ਮੇਰੀ ਗੱਡੀ ਉਹ ਖੰਭੇ ਕੋਲ ਵੱਜੀ ਸੀ, ਉੱਥੋਂ ਗੱਡੀ ਜੰਪ ਕਰਕੇ ਇੱਥੇ ਆ ਕੇ ਵੱਜੀ ਆ। ਉਹ ਸਾਰੇ ਏਅਰ ਬੈਗ ਖੁੱਲ ਗਏ, ਬਹੁਤ ਮੁਸ਼ਕਿਲ ਨਾਲ ਬਚਾਅ ਹੋਇਆ ਜੀ।
ਨੁਕਸਾਨ ਕਿੰਨਾ ਹੈ?
ਸਰ, ਸਾਰੀ ਗੱਡੀਆਂ ਦੇਖੋ, ਤੁਸੀਂ ਦੇਖ ਸਕਦੇ ਹੋ, ਗੱਡੀ ਟੋਟਲੀ ਲਾਸ ਹੈ ਜੀ।
ਤੁਹਾਨੂੰ ਤਾਂ ਕੁਛ ਹੈ?
ਨਹੀਂ, ਬਚਾ ਰਹਿ ਗਿਆ ਜੀ।
ਏਅਰ ਬੈਗ ਖੁੱਲ ਗਏ ਸੀ?
ਏਅਰ ਬੈਗ ਖੁੱਲ ਗਏ ਸੀ ਤਾਂ ਬਚਾ ਰਹਿ ਗਿਆ।
ਹਾਂਜੀ।
ਕਿੰਨੇ ਵਜੇ ਦੀ ਗੱਲ ਹੈ?
ਸਰ, ਇਹ ਸਾਢੇ ਨੌ ਵਜੇ ਦੀ ਗੱਲ ਹੈ ਜੀ। ਨੌ ਵੱਜ ਕੇ ਪੈਂਤੀ ਮਿੰਟ ਤੇ ਅਸੀਂ ਸੌ ਨੰਬਰ ਤੇ ਕੰਪਲੇਂਟ ਲਗਾਈ, ਪਰ ਪੁਲਿਸ ਵੱਲੋਂ ਬਹੁਤ ਢਿੱਲ ਕੀਤੀ ਗਈ ਹੈ। ਸਾਢੇ ਦਸ ਵਜੇ ਤੇ ਪੁਲਿਸ ਮੁਲਾਜ਼ਮ ਆਏ ਹੈ ਜੀ।
ਠੀਕ ਹੈ।
ਮੇਰੀ ਸਿਸਟਰ ਸੀ ਜੀ, ਮੈਂ ਆਪਣੀ ਸਿਸਟਰ ਨੂੰ ਛੱਡਣ ਚੱਲਾ ਸੀਗਾ।
ਠੀਕ ਨੇ ਹੁਣ?
ਹਾਂ, ਨਹੀਂ, ਕੋਈ ਨੁਕਸਾਨ ਨਹੀਂ ਹੋਇਆ ਜੀ, ਸਭ ਸਹੀ ਹੈ ਜੀ।
ਗੱਡੀ ਦਾ ਨੁਕਸਾਨ
ਗੱਡੀ ਟੋਟਲੀ ਲੋਸ ਆ, ਤੁਸੀਂ ਦੇਖ ਸਕਦੇ ਹੋ, ਸਾਰਾ ਗੁੱਟ ਗੱਡੀ ਟੁੱਟ ਗਈ, ਇੰਜਨ ਗਿਰ ਗਿਆ, ਅੰਦਰੋਂ ਏਅਰ ਓਵਰ ਬੈਗ ਖੁੱਲ ਗਏ।
ਕੀ ਨਾਮ ਹੈ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਮੈਂ ਮੋਗੇ ਤੋਂ ਰਹਿਣ ਵਾਲਾ ਹਾਂ।
ਅੱਛਾ ਜੀ, ਕੀ ਹੋਇਆ ਕੀ ਹੈ ਜੀ?
ਹੋਇਆ ਜੀ, ਅਸੀਂ ਧੂਰੀ ਸਾਈਡ ਤੋਂ ਆ ਰਹੇ ਸੀ, ਵੇਰਕਾ ਪੁਆਇੰਟ ਵੱਲ ਜਾ ਰਹੇ ਸੀ, ਫਿਰੋਜ਼ਪੁਰ ਰੋਡ ਵਾਲੇ। ਟਿੱਪਰ ਆ ਰਿਹਾ ਸੀਗਾ, ਬਹੁਤ ਲੋਡ ਸੀਗਾ ਟਿੱਪਰ।
ਹਾਂਜੀ।
ਇਹਨੇ ਸਭ ਤੋਂ ਪਹਿਲਾਂ ਸਿਆਜ ਗੱਡੀ ਨੂੰ ਸਾਈਡ ਮਾਰ ਕੇ ਜਦੋਂ ਉਹਨੇ ਕੱਟ ਮਾਰਿਆ, ਕੱਟ ਮਾਰ ਕੇ ਮੇਰੀ ਗੱਡੀ ਦੇ ਵਿੱਚ ਮਾਰਿਆ। ਮੈਨੂੰ ਪਤਾ ਲੱਗ ਗਿਆ ਵੀ ਟਰਾ- ਅਹ ਟਰਾਲਾ ਆ ਰਿਹਾ, ਮੈਂ ਥੋੜੀ ਜਿਹੀ ਗੱਡੀ ਭਜਾ ਲਈ। ਉਦੋਂ ਬਾਅਦ ਇਹ ਵੀਰੇ ਦੀ ਬਰੀਜਾ ਗੱਡੀ ਆਉਂਦੀ ਸੀ ਜਿਹੜੀ ਟੋਟਲੀ ਲਾਸ ਕਰਤੀ। ਟਿੱਪਰ ਤਾਂ ਰੁਕਿਆਗਾ ਜੇ ਗੱਡੀ ਉਹਦੇ ਵਿੱਚ ਵੱਜੀ ਆ, ਜਮਾਂ ਹੀ ਗੱਡੀ ਟੋਟਲ ਬਰੀਜਾ ਇਹਨੇ ਲਾਸ ਕਰਤੀ। ਔਰ ਸਾਰਾ ਕਸੂਰ ਇਹ ਟਿੱਪਰ ਵਾਲੇ ਦਾ, ਉਹ ਮੰਨ ਵੀ ਰਿਹਾ, ਕਹਿੰਦਾ ਮੇਰਾ ਟਿੱਪਰ ਵੀ ਓਵਰਲੋਡ ਆ ਸੀ, ਮੈਂ ਤੇਜ਼ ਸੀਗਾ, ਮੇਥੋਂ ਬ੍ਰੇਕ ਨਹੀਂ ਲੱਗੇ ਔਰ ਕਾਫੀ ਨੁਕਸਾਨ ਕਰਤਾ। ਹਰੇਕ ਗੱਡੀ ਦਾ ਚਾਰ ਤੋਂ ਪੰਜ ਲੱਖ ਦਾ ਨੁਕਸਾਨ ਕਰਤਾ, ਟੋਟਲੀ ਲਾਸ ਹੀ ਕਰਤਾ ਇਹਨੇ।
ਕਿੰਨੀਆਂ ਗੱਡੀਆਂ ਵਿੱਚ ਮਾਰਿਆ ਨੇ?
ਇਹਨੇ ਚਾਰ ਗੱਡੀਆਂ 'ਚ ਮਾਰਿਆ ਸੀਗਾ ਜੀ, ਇੱਕ ਥਾਰ ਸੀ, ਸਿਆਜ ਸੀ, ਬਰੀਜਾ ਸੀ ਤੇ ਟਾਟਾ ਦੀ ਪੰਚ ਸੀ।
ਕਿੰਨੇ ਵਜੇ ਦੀ ਗੱਲ ਹੈ?
ਇਹ ਪੂਰੀ ਜਿਹੜੀ ਗੱਲ ਹੈ ਜੀ, ਇਹ ਸਾਢੇ ਨੌ ਵਜੇ ਐਕਸੀਡੈਂਟ ਹੋਇਆ ਸੀਗਾ।
ਅੱਛਾ ਜੀ।
ਤਕਰੀਬਨ ਮੁਲਾਜ਼ਮ ਸਾਢੇ ਦਸ ਵਜੇ ਪਹੁੰਚੇ, ਇੱਕ ਘੰਟਾ ਪੂਰੇ ਰੋਡ ਜਾਮ ਹੋ ਗਏ, ਕੋਈ ਮੁਲਾਜ਼ਮ ਨਹੀਂ ਆਇਆ।
ਕਿਹੜੀ ਹੈ?
ਇਹ ਸ਼ਾਇਦ ਜੀ ਲੁਧਿਆਣੇ ਦਾ ਬਾਈਪਾਸ ਆ, ਦੱਖਣੀ ਬਾਈਪਾਸ, ਪੰਚਮ ਹਸਪੀਟਲ ਜਿੱਧਰ ਮੈਨੂੰ ਲੱਗਦਾ ਪੱਖੋਵਾਲ ਨੂੰ ਜਾਂਦਾਗਾ ਰੋਡ।
ਜਵੱਦੀ, ਜਵੱਦੀ ਕੋਲ?
ਹਾਂ, ਜਵੱਦੀ ਕੋਲੇ ਜੀ।
ਅੱਛਾ, ਤੇ ਤੁਸੀਂ ਕਿੱਧਰੋਂ ਆ ਰਹੇ ਸੀ?
ਅਸੀਂ ਇੱਧਰੋਂ ਆ ਰਹੇ ਸੀ ਦੋਰਾਹੇ ਵਾਲੀ ਸਾਈਡ ਤੋਂ ਜੀ, ਫਿਰੋਜ਼ਪੁਰ ਨੂੰ ਬਾਈਪਾਸ ਤੇ।
ਕੀ ਲੱਗਦਾ ਤੁਹਾਨੂੰ ਕਿ ਜਦ ਨਸ਼ਾ ਨੁਸ਼ਾ ਤਾਂ ਨਹੀਂ ਕੀਤਾ ਸੀ ਕੁਝ ਏਦਾਂ ਕਰਕੇ?
ਨਹੀਂ, ਨਸ਼ਾ ਨਹੀਂ ਕੀਤਾ ਸੀਗਾ ਜੀ। ਇਹਦੀ ਗੱਡੀ ਵੀ ਓਵਰਲੋਡ ਸੀ, ਗੱਡੀ ਤੇਜ਼ ਸੀ, ਇਹ ਤੋਂ ਬ੍ਰੇਕ ਨਹੀਂ ਲੱਗੇਗੇ। ਹਾਂਜੀ।
City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।